ਡੰਡਾ ਫੱਟੀ, ਇੰਜਨ ਦਾ ਤੇਲ ਤੇ ਬੈਟਰੀ।
ਹਾਂਜੀ ਬਾਈ। ਠੀਕ ਹੈ ਬਾਈ।
ਨਾ ਪਸੰਦ ਆਇਆ ਚੇਂਜ, 1000 ਰੁਪਿਆ ਚਾਬੀ ਨਾਲ।
ਹਾਂਜੀ ਬਾਈ।
ਠੀਕ ਹੈ ਗੱਲ ਵੀਰੇ। ਤੇ
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਅੱਜ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਚਾਲ ਆ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਸਾਰੇ ਵੀਰਾਂ ਨੂੰ।
ਹਾਂਜੀ ਬਾਈ।
ਅੱਜ ਹੈਗੀ ਹੈ 7 ਤਰੀਕ 12ਵਾਂ ਮਹੀਨਾ 2025।
26 ਵੀਰੇ, 26।
ਆਹ ਸੌਰੀ, ਮਾਫ ਕਰਨਾ ਜੀ, 7 ਤਰੀਕ ਪਹਿਲਾ ਮਹੀਨਾ 2025 26।
2026। 26।
ਅੱਜ ਆਪਾਂ ਪੰਜ ਚਾਰ ਟਰੈਕਟਰ ਦਿਖਾਵਾਂਗੇ ਜਾਇਜ਼ ਰੇਟ ਦੇ ਵਿੱਚ।
ਠੀਕ ਹੈ ਬਾਈ।
ਸਭ ਤੋਂ ਪਹਿਲਾਂ ਢਿੱਲੋਂ ਆ ਗਿਆ ਸੋਨਾਲੀਕਾ 24 ਮਾਡਲ,
24 ਮਾਡਲ।
480 ਘੰਟੇ ਚੱਲਿਆ, ਬਿਲਕੁਲ ਨਵਾਂ ਟਰੈਕਟਰ ਹੈ ਵੀਰੇ, ਹਾਰ ਪਾ ਕੇ ਲੈ ਜਿਓ।
ਠੀਕ ਹੈ ਬਾਈ। ਬਾਈ ਹਾਰ ਪਾ ਕੇ। ਹਾਂਜੀ ਬਾਈ।
ਠੀਕ ਹੈ ਜੀ ਗੱਲ। 24 ਮਾਡਲ, 5,10,000 ਡਿਮਾਂਡ ਆ ਢਿੱਲੋਂ ਸਾਹਿਬ,
ਹਾਂਜੀ ਬਾਈ, ਕਿੰਨੇ ਛੱਡਦਾ ਕੋਈ ਜਾਇਜ਼ ਮੁੱਲ ਬਾਈ?
ਦੇ ਦਾਂਗੇ 4,90,000 ਦਾ
ਇਹ 'ਚ ਹੋਰ ਹੋ ਜੂ ਮਾਣ ਤਾਨ ਕੁਛ ਬਾਈ?
ਮੌਕੇ ਤੇ।
ਠੀਕ ਹੈ ਬਾਈ।
ਉਦੋਂ ਬਾਅਦ 735 ਆ ਗਿਆ ਵੀਰੇ। ਠੀਕ ਹੈ, ਚਲ ਗੇਅਰ ਵੀ ਓਕੇ, ਚਲਾ ਕੇ ਬਾਅਦ ਤਸੱਲੀ ਕਰਕੇ ਲੈ ਜਿਓ।
ਹਾਂ ਬਾਈ।
ਇਹ ਲੱਖ ਰੁਪਈਏ ਦਾ।
ਠੀਕ ਹੈ ਬਾਈ। ਸਮਾਨ ਸਾਰੇ ਕੰਪਲੀਟ ਇਹਦੇ ਨਾਲ ਬਈ ਮਿਲ ਜੂ ਨਾ?
ਹਾਂਜੀ ਮਿਲ।
ਇਹਦੀ ਕੀ ਹਿਸਟਰੀ ਹੈ ਬਾਈ ਸਮਰਾਟ ਦੀ?
ਇਹ 2020 ਮਾਡਲ ਆ ਵੀਰੇ, ਸਾਰਾ ਓਰੀਜਨਲ, ਟਾਇਰ ਨਵੇਂ ਆ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ ਵੀਰੇ, ਟਰੈਕਟਰ ਰੁਪਈਆ ਹੀ ਹੈ।
ਹਾਂ ਬਾਈ। ਠੀਕ ਹੈ ਬਾਈ। ਬਾਈ ਇਹ ਉਹੀ ਹੈ ਜਿਹੜਾ ਦੱਸਦਾ ਹੁੰਦਾ ਵੀ ਇੰਨੇ ਤਵੀਆਂ ਥੱਲੇ ਡਿੱਗ ਪਈਆਂ ਉੱਤੇ, ਉਹੀ ਹੈ?
ਹਾਂਜੀ ਹਾਂਜੀ ਹਾਂਜੀ, ਉਹ ਮੀਟਰ ਲੱਗਿਆ ਹੁੰਦਾ ਨਾ। ਇਹ ਟਰੈਕਟਰ 5,90,000 ਡਿਮਾਂਡ ਆ, ਦੇ ਦਾਂਗੇ 5,70,000 ਦਾ।
ਹਾਂ ਬਾਈ। ਠੀਕ ਹੈ ਬਾਈ।
ਚੱਲ ਇੱਧਰ ਹੀ ਚੱਲ, ਇੱਧਰ ਹੀ ਆ ਗਿਆ ਮੈਂ। ਉਸ ਤੋਂ ਬਾਅਦ ਆ ਗਿਆ 6055।
60 55।
ਇਹ 15 ਮਾਡਲ ਆ ਵੀਰੇ, ਟਾਇਰ ਪਿਛਲੇ 16 ਵਾਲੇ, ਮੂਹਰਲੇ 750, ਪਾਵਰ ਸਟੀਅਰਿੰਗ ਆ, side gear, 2 speed, double distributor ਆ, ਫਾਈਬਰ ਛਤਰੀ ਲੱਗੀ ਆ, ਘੋੜਾ ਬੈਂਪਰ ਆ ਜੀ।
ਹਾਂ ਬਾਈ।
ਟਰੈਕਟਰ ਓਰੀਜਨਲ ਆ ਸਾਰਾ, ਗੇਅਰ ਇੰਜਨ ਦਾ ਓਕੇ ਹੈ।
ਠੀਕ ਠੀਕ ਹੈ ਬਾਈ।
ਚਲਾ ਕੇ ਬਾਅਦ ਚ ਤਸੱਲੀ ਕਰਕੇ ਲੈ ਜਾਓ, ਪੁਰਾਣੇ ਕੱਟੇ ਜਾਣਗੇ। ਤੇ ਸਾਰੇ ਟਰੈਕਟਰਾਂ ਦੇ ਵਿੱਚ ਇੰਜਨ ਦਾ ਤੇਲ ਤੇ ਬੈਟਰੀ, ਡੰਡਾ ਫੱਟੀ, ਜੇ ਨਾ ਪਸੰਦ ਆਈ ਚੇਂਜ, 1000 ਰੁਪਿਆ ਚਾਬੀ ਨਾਲ।
ਹਾਂ ਬਾਈ। ਹਾਂਜੀ ਬਾਈ।
ਇਹ 4 ਲੱਖ ਰੁਪਈਆ ਚਾਰ ਦਾ ਆ।
ਠੀਕ ਹੈ ਬਾਈ। ਪੂਰੇ ਚਾਰ ਦਾ?
256 ਵੀ ਖੜੇ ਆ ਤੇ ਆ 3630 ਵਾਲਾ ਆਪਣਾ ਹੱਥ।
ਠੀਕ ਹੈ ਬਾਈ।
ਉਦੋਂ ਬਾਅਦ ਜਦੋਂ ਆ 3630 ਆ ਗਿਆ ਆਪਣਾ, ਚਾਰੇ ਟਾਇਰ ਬਿਲਕੁਲ ਤਾਜ਼ੇ ਆ ਵੀਰੇ,
ਹਾਂ ਬਾਈ। ਠੀਕ ਹੈ ਬਾਈ। ਮੂਹਰਲੇ ਦਾ ਸ਼ੌਂਕੀਆ ਵੱਡੇ ਪਵਾ ਰੱਖਿਆ ਨਾ ਬਾਈ।
1000 16 ਵਾਲੇ, ਪਿਛਲੇ MRF ਦੇ ਆ ਜੀ, ਬਿਲਕੁਲ ਨਵੇਂ, ਚਾਰੇ ਟਾਇਰਾਂ ਦੇ ਬਿੱਲ ਕਟਾ ਕੇ ਦੇਵਾਂਗੇ। ਗੇਅਰ ਇੰਜਨ ਦਾ ਓਕੇ, ਚਲਾ ਕੇ ਪਾ ਕੇ ਤਸੱਲੀ ਕਰਕੇ ਲੈ ਕੇ ਜਾਇਓ। ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ ਵੀਰੇ।
ਠੀਕ ਹੈ ਬਾਈ।
ਤੇ ਕਨੋਪੀ ਇਹਦੀ ਕੰਪਨੀ ਦੀ ਲੱਗੀ ਹੋਈ ਆ,
ਠੀਕ ਹੈ ਵੀਰੇ।
ਜਿਹੜੀ ਕਿ ਹਾਲੈਂਡ ਦੇ ਨਾਲ ਹੁੰਦੀ ਆ। ਡਬਲ ਡਿਸਟ੍ਰੀਬਿਊਟਰ ਆ, ਕੰਪੈਸਟੀ ਜੈਕ ਆ, 19 ਮਾਡਲ ਆ, ਟਰੈਕਟਰ ਦੇਵਾਂਗੇ
ਹਾਂ ਬਾਈ। ਉਹ ਡਿਮਾਂਡ ਕਿੰਨੀ ਹੈ ਬਾਈ ਇਹਦੀ?
ਇਹਦੀ ਡਿਮਾਂਡ ਲਿਖੀ ਸੀ ਭੋਲੂ ਨੇ ਅੱਜ 6,90,000।
ਠੀਕ ਹੈ ਬਾਈ।
ਇੱਕੋ ਰੇਟ, ਜੈਸ ਜਾਂ ਨੋ?
ਹਾਂ ਬਾਈ।
ਇੱਕੋ ਹੀ।
ਇੱਕੋ ਹੀ ਬਾਈ।
6,40,000। ਹਾਂ ਨਾ।
40 ਆ, ਠੀਕ ਹੈ ਬਾਈ।
ਉਹ ਤੋਂ ਬਾਅਦ 56 20 ਆ ਗਿਆ ਬਾਈ, 933 34 ਘੰਟੇ ਚੱਲਿਆ ਹੋਇਆ, ਸਾਰਾ ਓਰੀਜਨਲ ਆ।
ਠੀਕ ਹੈ ਬਾਈ।
ਟਾਇਰ ਬਈ ਰੁਪਈਏ ਦੇ ਰੁਪਈਏ ਨਾਲ ਦੇ ਆ, ਜਮਾਂ ਤਾਜ਼ੇ ਆ ਜੀ, ਨਾਲ ਦੇ ਟਾਇਰ ਆ।
ਹਾਂ ਬਾਈ।
ਕ੍ਰਿਪਰ ਗੇਅਰ ਆ, ਛਤਰੀ ਅਸੀਂ ਲਵਾਤੀ ਬਾਈ ਇਹਦੇ।
ਠੀਕ ਹੈ ਬਾਈ।
ਡੰਡਾ ਫੱਟੀ ਸਾਰਾ ਸਮਾਨ ਨਾਲ ਦਾ ਵੀਰੇ ਇਹਦੇ।
ਹਾਂਜੀ ਬਾਈ।
ਇਹਦਾ ਜੀ 10 ਲੱਖ ਰੁਪਇਆ ਡਿਮਾਂਡ ਆ।
ਹਾਂ।
ਢਿੱਲੋਂ ਸਾਹਿਬ, ਸਾਰਾ ਓਰੀਜਨਲ ਆ। ਜੇ ਕਲਮ ਲੱਗੀ ਹੋਈ ਨਾ ਦੇਣਦਾਰ ਆਪਾਂ।
ਠੀਕ ਹੈ ਬਾਈ। ਹਾਂ ਬਾਈ।
ਰੁਪਈਏ ਦਾ ਰੁਪਈਆ ਟਰੈਕਟਰ ਯਾਰ, ਹਾਰ ਪਾ ਕੇ ਲੈ ਜਾਓ। 22/23 ਮਾਡਲ ਆ ਜੀ।
ਠੀਕ ਹੈ ਬਾਈ।
9,90,000 ਡਿਮਾਂਡ ਆ।
ਹਾਂ ਬਾਈ।
ਇੱਕੋ ਰੇਟ, ਜੈਸ ਨੋ?
ਹਾਂ ਬਾਈ।
ਬੋਲਦਾ।
ਬੋਲ ਦੇ ਬਾਈ।
9,30,000 ਦਾ।
9,30,000 ਦਾ, ਠੀਕ ਹੈ ਬਾਈ।
30,000 ਦਾ। ਉਸ ਤੋਂ ਬਾਅਦ ਇੱਕ ਹੋਰ ਆ ਗਿਆ ਜੀ 56 20।
ਇੱਕ ਮਿੰਟ ਬਾਈ, ਟੱਪਿਆ ਹੁੰਦਾ।
ਉਹ ਹਰਿਆਣਾ ਨੰਬਰ ਸੀ
ਇੱਕ ਮਿੰਟ, ਇੱਕ ਮਿੰਟ। ਹਾਂਜੀ ਬਾਈ।
ਤੇ ਇਹ ਪੰਜਾਬ ਨੰਬਰ ਆ, ਫਸਟ ਪਾਰਟੀ ਆ। ਟੈਂਕੀ ਜੀ, ਟਰਾਲੀ ਵਾਲਾ ਤੇਲ ਅੱਡ ਕੀਤਾ ਹੋਇਆ ਇਹਦਾ।
ਹਾਂਜੀ ਬਾਈ।
ਕਨੋਪੀ ਨਾਲ ਦੀ ਹੈ ਜੀ। ਡਬਲ ਡਿਸਟ੍ਰੀਬਿਊਟਰ, ਕਪੈਸਿਟੀ ਜੈਕ ਲੱਗਿਆ ਹੋਇਆ ਕੰਪਨੀ ਦਾ।
ਠੀਕ ਹੈ ਬਾਈ।
ਘੋੜਾ ਬੈਂਪਰ ਪੂਰਾ ਹੈਵੀ ਲੱਗਿਆ ਹੋਇਆ, ਮੂਹਰੇ ਗੇਟ ਵੀ ਬਈ ਇਹਦੇ ਹੈਵੀ ਨੇ।
ਹਾਂਜੀ ਬਾਈ।
ਰੁਪਈਏ ਦਾ ਰੁਪਈਆ ਟਰੈਕਟਰ ਹੈ, ਕਲਮ ਲੱਗੀ ਹੋਈ ਆਪਾਂ ਦੇਣਦਾਰ।
ਠੀਕ ਹੈ ਬਾਈ।
9,90,000 ਡਿਮਾਂਡ ਹੈ ਜੀ। 21 ਮਾਡਲ ਆ, 65 HP ਆ ਦੋਨੇ, ਉਹ ਵੀ ਤੇ ਇਹ ਵੀ।
ਹਾਂਜੀ ਬਾਈ। ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
ਇੱਕੋ ਰੇਟ, ਜੈਸ ਨੋ?
ਹਾਂਜੀ ਬਾਈ।
ਇਦੋਂ ਨੂੰ ਘਟਣਾ ਨਹੀਂ।
ਠੀਕ ਹੈ ਬਾਈ।
ਇਹ ਦੇਵਾਂਗੇ ਆਪਾਂ 9,40,000 ਦਾ, 40,000 ਦਾ।
9,40,000। ਠੀਕ ਹੈ ਬਾਈ।
ਇਹ 13/14, ਇੱਕੋ ਰੇਟ, ਜੈਸ ਨੋ?
ਹਾਂ ਬਾਈ। ਹਾਂਜੀ ਬਾਈ।
370।
370।
ਉਸ ਤੋਂ ਬਾਅਦ ਹਾਲੈਂਡ 19 ਮਾਡਲ ਹੈ ਵੀਰੇ, ਟਾਇਰ ਬਿਲਕੁਲ ਨਵੇਂ ਆ, ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ।
ਹਾਂਜੀ। ਠੀਕ ਹੈ ਬਾਈ।
ਕਨੋਪੀ ਕਨੂਪੀ ਨਾਲ ਦੀ ਆ, ਡਬਲ ਡਿਸਟ੍ਰੀਬਿਊਟਰ, ਕੰਪੈਸਿਟੀ ਜੈਕ ਲੱਗਿਆ ਹੋਇਆ ਬਾਈ ਕੰਪਨੀ ਦਾ। ਇਹ 6 ਲੱਖ ਰੁਪਏ।
ਹਾਂਜੀ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ।
ਹਾਂਜੀ ਬਾਈ।
ਆਪਣੇ ਕੋਲ ਹੋਰ ਵੀ ਖੜੇ ਇੱਕ ਟਰੈਕਟਰ ਉੱਧਰ, ਕੋਈ ਵੀ ਲੈਣਾ ਹੋਵੇ ਫੋਨ ਕਰ ਲਿਓ ਵੀਰੇ।
ਠੀਕ ਹੈ ਬਾਈ।
ਤੇ ਇਕੱਲਾ ਜਾਣਾ ਬਾਈ ਮੈਂ ਕੰਮ ਕਰਨ ਵਾਲਾ, ਇਸ ਕਰਕੇ ਨਾ ਥੋੜ੍ਹੀ ਪ੍ਰੋਬਲਮ ਆਉਂਦੀ ਹੈ ਬਾਈ ਫੋਨ ਚੱਕਣ 'ਚ, ਤੇ WhatsApp 'ਤੇ ਮੈਸੇਜ ਕਰ ਦਿਆ ਕਰੋ, ਬੇਨਤੀ ਹੱਥ ਬੰਨ੍ਹ ਕੇ।
ਹਾਂਜੀ ਬਾਈ। ਹਾਂਜੀ ਬਾਈ।
ਤੇ ਮੇਰਾ ਮੋਬਾਈਲ ਨੰਬਰ, ਡੰਡਾ ਫੱਟੀ, ਇੰਜਨ ਦਾ ਤੇਲ ਤੇ ਬੈਟਰੀ ਨਾ ਪਸੰਦ ਆਇਆ ਚੇਂਜ, 1000 ਰੁਪਇਆ ਚਾਬੀ ਨਾਲ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਠੀਕ ਹੈ ਗੱਲ ਵੀਰੇ। ਤੇ ਮੇਰਾ ਮੋਬਾਈਲ ਨੰਬਰ, ਮੰਡੀ 'ਚ ਨਾ ਪੁੱਛਿਆ ਕਰੋ ਸ਼ਰਮਾ ਕੌਣ ਆ, ਨਹੀਂ ਦੱਸਦਾ ਕੋਈ।
ਹਾਂਜੀ ਬਾਈ।
ਐਵੇਂ ਭਕਾਈ ਮਾਰਨੀ ਕਿਸੇ ਨੇ, ਮਰੀ ਜਾਂਦੇ ਆ, ਉਹ ਆਇਆ ਜੀ, ਉਹ ਫਲਾਨਾ, ਉਹ ਧਮਕਾ ਤਕੜਾ। ਤੇ ਮੇਰਾ ਨੌਰਾ ਤੇ ਘਰ ਹੈਗਾ ਸੰਗਤ ਰੋਡ ਤੇ ਘਰ ਜੀ ਮੇਰਾ, ਰਾਮਾ ਰੋਡ ਤੋਂ ਸੰਗਤ ਰੋਡ, 7 ਨੰਬਰ ਗਲੀ 'ਚ ਮੇਰਾ ਗਡਾਊਨ ਆ ਤੇ ਸੜਕ ਦੇ ਉੱਤੇ ਮੇਰਾ ਮਕਾਨ ਆ।
ਹਾਂਜੀ ਬਾਈ।
ਠੀਕ ਹੈ ਗੱਲ ਵੀਰੇ।
ਤੇ ਮੇਰਾ ਮੋਬਾਈਲ ਨੰਬਰ 94788 45145, ਦੂਜਾ ਨੰਬਰ 88729 45145।
ਠੀਕ ਹੈ ਜੀ।
ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਰ ਲਿਓ ਫੋਨ, ਪੁਰਾਣੇ ਕੱਟੇ ਜਾਣਗੇ ਜਿੰਨੇ ਕੁ ਦਾ ਹੋਊਗਾ।
ਹਾਂਜੀ।
ਠੀਕ ਹੈ ਗੱਲ ਵੀਰੇ?
ਹਾਂਜੀ ਬਾਈ।
ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ Desi Hood TV। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਬਾਈ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।